ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਕੋਈ 418 ਸਾਲ ਪਹਿਲਾਂ ਸਾਹਿਬ ਕਮਾਲ ਪ੍ਰਤੱਖ ਹਰ ਸਤਿਗੁਰੂ, ਜਿਨ੍ਹਾਂ ਨੇ ਸੜਦੀ ਹੋਈ ਲੋਅ ਤੇ ਬੈਠ ਕੇ ਵੀ ਆਪਣੀ ਅੰਮ੍ਰਿਤ ਰਸਨਾ ਤੋਂ ਕੋਈ ਸੜਦਾ ਹੋਇਆ ਬੋਲ ਨਹੀਂ ਆਖਿਆ, ਬਲਕਿ ਉਹਨਾਂ ਦੀ ਰਸਨਾ ਤੋਂ, ਉਹਨਾਂ ਦੇ ਕੰਠ ਤੋਂ ਇਹ ਅੰਮ੍ਰਿਤ ਬੋਲ ਗੂੰਜਦੇ ਰਹੇ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਗਤ ਨੂੰ ਅਨੁਗ੍ਰਹਿਤ ਕਰਨ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਸੰਪਾਦਨਾ ਕੀਤੀ। ਲਿਖਣ ਦੀ ਸੇਵਾ ਭਾਈ ਗੁਰਦਾਸ ਜੀ ਦੀ ਭਾਗਾਂ ਵਾਲੀ ਝੋਲੀ ਵਿੱਚ ਪਈ। ਮਹਾਰਾਜ ਜੀ ਨੇ ਭਾਦਰੋਂ ਸੁਦੀ ਏਕਮ 1661 ਭਾਵ 1604 ਈਸਵੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਕਰਾਇਆ। ਇਸ ਪਾਵਨ ਦ੍ਰਿਸ਼ ਨੂੰ ਗੁਰੂ ਘਰ ਦੇ ਮਹਾਨ ਚੂੜਾਮਣ ਸ਼ਾਇਰ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਲਿਖਿਆ ਹੈ ਕਿ ਸਤਿਗੁਰੂ ਪਾਤਸ਼ਾਹ ਜੀ ਨੇ ਆਪਣੇ ਮਨ ਵਿੱਚ ਵਿਚਾਰ ਕੀਤੀ ਕਿ ਇਹ ਮਹਾਨ ਸੇਵਾ ਕਿਸ ਦੀ ਝੋਲੀ 'ਚ ਪੈ ਸਕਦੀ ਹੈ। ਉਹਨਾਂ ਦੇ ਮਨ ਮਸਤਕ ਵਿੱਚ, ਮਾਨਸ ਵਿੱਚ ਪਹਿਲੇ ਸਾਹਿਬਜ਼ਾਦਿਆਂ ਦੇ ਦ੍ਰਿਸ਼ ਵੀ ਆਏ ਕਿ ਬੇਦੀ ਤ੍ਰੇਹੁਣ ਭੱਲੇ ਬੰਸ, ਸੋਢੀ ਜੇ ਕੁਲ ਕੇ ਅਵਤੰਸ, ਉਹਨਾਂ ਤੋਂ ਕਿਸੇ ਨੂੰ ਸੇਵਾ ਦੇ ਦਿੱਤੀ ਜਾਵੇ। ਪਰ ਫਿਰ ਆਪ ਨੇ ਮਨ ਵਿੱਚ ਸੋਚਿਆ, ਇੱਕ ਮਹਾਨ ਵਿਭੂਤੀ ਜਿਨ੍ਹਾਂ ਵਰਗਾ ਦੂਸਰਾ ਸਿੱਖ ਲੱਭਣਾ ਬੜਾ ਮੁਸ਼ਕਿਲ ਹੈ, ਸ੍ਰੀ ਬਾਬਾ ਬੁੱਢਾ ਸਾਹਿਬ। ਗੁਰੂ ਅਰਜਨ ਦੇਵ ਜੀਆਂ ਨੇ ਵਿਚਾਰਿਆ ਕਿ ਸ੍ਰੀ ਨਾਨਕ ਕੋ ਦਰਸ਼ਨ ਕੀਨ, ਅਸ ਬੁੱਢਾ ਵਿੱਚ ਸੇਵ ਪ੍ਰਬੀਨ। ਆਵਾਜ਼ ਦਿੱਤੀ, ਆਖਿਆ ਕਿ ਬੁੱਢਾ ਨਿਜ ਸਿਰ ਪਰ ਧਰ ਗ੍ਰੰਥ, ਆਗੇ ਚਲੋ ਸੁਧਾਸਰ ਪੰਥ।
ਮਾਨ ਬਾਕ ਲੈ ਭਇਆ ਅਗਾਰੇ, ਚਮਰ ਗੁਰੂ ਅਰਜਨ ਕਰ ਧਾਰੇ। ਬਾਬਾ ਬੁੱਢਾ ਸਾਹਿਬ ਜੀ ਦੇ ਸੀਸ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਬਿਰਾਜਮਾਨ ਕਰਾ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਚੌਰ ਝੁਲਾਉਂਦੇ ਹੋਏ ਨਾਲ ਚੱਲ ਰਹੇ ਸਨ। ਉਹਨਾਂ ਦੇ ਨਾਲ ਬਾਲ ਅਵਸਥਾ ਵਿੱਚ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਵੀ ਨਾਲ ਹੀ ਚੱਲ ਰਹੇ ਸਨ। ਸੁੰਦਰ ਸ੍ਰੀ ਹਰਗੋਬਿੰਦ ਚੰਦ, ਸੰਗ ਚਲਤ ਹੋਏ ਸੋਭ ਬੁਲੰਦ। ਹਰੀ ਮੰਦਰ ਮੈਂ ਆਏ ਪਹੁੰਚੇ। ਰਾਮਸਰ ਤੋਂ ਚੱਲ ਕੇ ਸ੍ਰੀ ਹਰਿਮੰਦਰ ਸਾਹਿਬ ਆ ਕੇ ਪਹੁੰਚੇ ਹਨ। ਤਹ ਰਾਗੀ ਰਾਗ ਕਰਤ ਸੁਰ ਉੱਚੇ, ਜਿੱਥੇ ਉੱਚੀਆਂ ਸੁਰਾਂ ਵਿੱਚ, ਭਾਵ ਪਵਿੱਤਰ ਸੁਰਾਂ ਵਿੱਚ, ਉੱਚੀਆਂ ਤੇ ਸੁੱਚੀਆਂ ਸਰਗਮਾਂ ਵਿੱਚ, ਸਤਿਗੁਰੂ ਵੱਲੋਂ ਨਿਰਧਾਰਤ ਰਾਗਾਂ ਵਿੱਚ ਗੁਰੂ ਕੇ ਕੀਰਤਨੀਏ ਕੀਰਤਨ ਕਰ ਰਹੇ ਸਨ। ਵਾਰ ਭੋਗ ਕੋ ਸੁਨ ਮਨ ਲਾਈ, ਸ੍ਰੀ ਅਰਜਨ ਪੁਨ ਗਿਰਾ ਅਲਾਈ। ਆਸਾ ਕੀ ਵਾਰ ਦਾ ਕੀਰਤਨ ਸੁਣਨ ਤੋਂ ਬਾਅਦ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੀ ਮੁਬਾਰਕ ਰਸਨਾ ਤੋਂ ਬੋਲ ਆਖੇ, ਬੁੱਢਾ ਨਿਜ ਸਿਰ ਪਰ ਧਰ ਗ੍ਰੰਥ, ਆਗੇ ਚਲੋ ਸੁਧਾਸਰ ਪੰਥ। ਇਹ ਤਾਂ ਵਾਕਿਆ ਹੋਇਆ ਤੇ ਫਿਰ ਹੁਣ ਆਖਿਆ, ਬੁੱਢਾ ਸਾਹਿਬ ਖੋਲੋ ਗ੍ਰੰਥ, ਲਿਓ ਆਵਾਜ਼ ਸੁਣੇ ਸਭ ਪੰਥ। ਮਾਨ ਬਾਕ ਗ੍ਰੰਥ ਸੋ ਖੋਲਾ, ਲੈ ਆਵਾਜ਼ ਬੁੱਢਾ ਤਬ ਬੋਲਾ। ਅਦਬ ਸਹਿਤ ਬਾਬਾ ਬੁੱਢਾ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਕੀਤਾ ਤੇ ਬੜੇ ਪ੍ਰੇਮ ਸਹਿਤ ਇਹ ਜੋ ਬੋਲ ਆਏ, ਪਹਿਲਾ ਜੋ ਪਾਵਨ ਹੁਕਮਨਾਮਾ ਆਇਆ, ਬੜੇ ਸੋਹਣੇ ਬੋਲ ਨੇ ਭਾਈ ਸਾਹਿਬ ਭਾਈ ਸੰਤੋਖ ਜੀ ਦੇ, ਭਾਈ ਸੰਤੋਖ ਸਿੰਘ ਜੀ ਦੇ। ਸੂਹੀ ਰਾਗ ਸ਼ਬਦ ਸੁਹਾਇਓ, ਭਾਈ ਬੁੱਢੇ ਪਾਠ ਸੁਨਾਇਓ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਅੱਜ ਦਾ ਇਹ ਦਿਨ ਮਹਾਨ ਪਵਿੱਤਰ ਦਿਹਾੜਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਵਸ। ਸਾਰੇ ਸੰਸਾਰ ਨੂੰ, ਭਾਵੇਂ ਕੋਈ ਸਿੱਖ ਹੈ ਜਾਂ ਕੋਈ ਗੈਰ ਸਿੱਖ ਹੈ, ਜੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਰਕਤ ਨੂੰ, ਅਜ਼ੀਮ ਹਸਤੀ ਨੂੰ ਆਪਣੇ ਹਿਰਦੇ ਵਿੱਚ ਸਨਮਾਨ ਕਰਦਾ ਹੈ, ਤਾਂ ਹਰ ਸਨਮਾਨ ਕਰਨ ਵਾਲੇ ਨੂੰ ਕੋਟਾਨ ਕੋਟ ਮੁਬਾਰਕਾਂ, ਕੋਟਾਨ ਕੋਟ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।